ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਸ਼ਹਿਰੇ ਖੜਾ, ਜਿਹੜਾ ਲਹਿਰਾ ਗਾਗਾ ਹਲਕੇ ਦਾ ਪਿੰਡ ਹੈ। ਮੇਰੇ ਨਾਲ ਛੋਟਾ ਵੀਰ ਕੁਲਦੀਪ ਸਿੰਘ ਖੜਾ ਹੈ, ਹੋਰ ਭਰਾ ਖੜੇ ਨੇ ਸਾਰੇ। ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਇੱਥੇ ਬੀਬੀ ਰਜਿੰਦਰ ਕੌਰ ਭੱਠਲ ਜੀ ਨੇ ਇੱਕ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਬੱਚੇ ਨੂੰ ਸਵਾਲ ਕਰਨ ਦਾ ਜਵਾਬ ਦੇਣ ਦੀ ਬਜਾਏ ਉਹਨੂੰ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਬਾਅਦ ਵਿੱਚ ਇਹ ਗੱਲ ਕਹੀ ਹੈ ਕਿ ਇਹ ਬੱਚਾ ਜਿਹੜਾ ਹੈ, ਜਿਹਦੇ ਬਾਰੇ ਸਾਰਾ ਪਿੰਡ ਗਵਾਹੀ ਦਿੰਦਾ ਹੈ ਕਿ ਇਹ ਨਸ਼ੇ ਪੱਤੇ ਨਹੀਂ ਕਰਦਾ ਬਿਲਕੁਲ, ਉਹਨਾਂ ਨੇ ਇਹ ਗੱਲ ਝੂਠ ਬੋਲੀ ਹੈ। ਅਸੀਂ ਸਾਰੇ ਪਿੰਡ ਦੇ ਵਿੱਚ ਖੜ ਕੇ ਪਰਾ ਦੇ ਵਿੱਚ ਇਨਕੁਆਰੀ ਹੋ ਗਈ ਹੈ ਕਿ ਘੱਟੋ ਘੱਟ ਇਹ ਬੱਚਾ ਨਸ਼ਾ ਨਹੀਂ ਕਰਦਾ। ਉਹਨਾਂ ਨੇ ਇਹ ਗੱਲ ਗਲਤ ਕਹੀ ਹੈ, ਆਪਣੀ ਗਲਤੀ ਨੂੰ ਛੁਪਾਉਣ ਪਿੱਛੇ ਝੂਠ ਬੋਲਿਆ ਹੈ ਕਿ ਇਹ ਨਸ਼ਾ ਪਤਾ ਕਰਕੇ ਮੈਨੂੰ ਸਵਾਲ ਕਰ ਰਿਹਾ ਸੀ। ਨਾ ਤਾਂ ਉਸ ਇਕੱਠ ਵਿੱਚੋਂ ਕਿਸੇ ਨੇ ਕਿਹਾ, ਨਾ ਬਾਅਦ ਵਿੱਚ ਪਿੰਡ 'ਚ ਕਿਸੇ ਨੇ ਕਿਹਾ। ਸੋ ਅਸੀਂ ਇਹ ਗੱਲ ਆਵਾਮ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ, ਜੇ ਕੋਈ ਲੀਡਰ, ਚਾਹੇ ਮੈਂ ਆ, ਚਾਹੇ ਕੋਈ ਹੈ, ਚਾਹੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਕੋਈ ਵੀ ਧਿਰ ਆਵੇ, ਉਹਨੂੰ ਜਵਾਬ ਦੇਣ ਦਾ ਪੂਰਾ ਜਿਹੜਾ ਵੋਟਰ ਹੈ ਉਹਨੂੰ ਹੱਕ ਹੈ ਸਵਾਲ ਕਰਨ ਦਾ ਤੇ ਜਵਾਬ ਦੇਣਾ ਇੱਕ ਉਹਨਾਂ ਦਾ ਫਰਜ਼ ਬਣਦਾ ਹੈ। ਜੇ ਉਹ ਆਪਣੇ ਫਰਜ਼ ਤੋਂ ਕੁਤਾਹੀ ਵਰਤਦੇ ਨੇ, ਵੋਟਰ ਨੂੰ ਅਧਿਕਾਰ ਹੈ ਉਹ ਉਹਨੂੰ ਜਿੰਨੇ ਮਰਜ਼ੀ ਸਵਾਲ ਕਰੇ। ਜੇ ਉਹ ਜਵਾਬ ਨਹੀਂ ਦੇ ਸਕਦਾ ਤਾਂ ਉਹਨੂੰ ਵੋਟ ਪਾਉਣ ਜਾਂ ਨਾ ਪਾਉਣ ਦਾ ਹੱਕ ਵੋਟਰ ਕੋਲ ਹੈ। ਮੈਂ ਇਹ ਗੱਲ ਦੁਬਾਰਾ ਸਪਸ਼ਟ ਕਰਦਾ ਕਿ ਉਸ ਦਿਨ ਇਸ ਬੱਚੇ ਨੇ ਕੋਈ ਨਸ਼ਾ ਨਹੀਂ ਸੀ ਕੀਤਾ। ਬੀਬੀ ਰਜਿੰਦਰ ਕੌਰ ਜੀ ਇਹ ਗੱਲ ਗਲਤ ਕਹਿ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਮੈਂ ਇਹ ਗੱਲ ਬਿਲਕੁਲ ਸਪਸ਼ਟ ਕਰਨਾ ਚਾਹੁੰਦਾ ਕਿ ਬੱਚਾ ਕੁਲਦੀਪ ਸਿੰਘ ਸਾਡੇ ਕੋਲ ਖੜਾ ਹੈ, ਕੋਈ ਅਸੀਂ ਬਣਾਵਟੀ ਗੱਲ ਨਹੀਂ ਕਰਨਾ ਚਾਹੁੰਦੇ। ਇਹਦੀ ਕੁਆਲੀਫਿਕੇਸ਼ਨ ਜਿਹੜੀ ਹੈ, ਇਹ ਪੋਸਟ ਗ੍ਰੈਜੂਏਟ ਹੈ, MSc Computer Science and MTech IT, ਔਰ ਇਹ ਹੈ ਬਤੌਰ ਲੈਕਚਰਰ ਕਾਲਜ ਵਿੱਚ 7 ਸਾਲ ਪੜ੍ਹਾਉਂਦੇ ਰਹੇ ਨੇ। ਹੁਣ ਵੀ ਇਹ ਬੱਚਿਆਂ ਨੂੰ ਟਿਊਸ਼ਨਸ ਪੜ੍ਹਾ ਕੇ ਤਿਆਰ ਕਰਦੇ ਨੇ। ਜੋ ਸਿਸਟਮ ਹੈ, ਜਿਹਨੂੰ ਅੱਜ ਇੱਕ ਪੱਕਾ ਲੈਕਚਰਰ ਲੱਗਣਾ ਚਾਹੀਦਾ ਸੀ, ਉਹ ਸਿਸਟਮ ਇਹਨੂੰ ਦੇ ਨਹੀਂ ਸਕਿਆ, ਉਲਟਾ ਇਹ ਵੀ ਧੱਕਾ ਹੈ। ਇਹ ਗਲਤ ਗੱਲ ਹੈ ਬੀਬੀ ਜੀ ਦੀ ਕਿ ਇਹ ਇੱਕ ਆਮ ਆਦਮੀ ਪਾਰਟੀ ਦਾ ਹੱਥ ਠੋਕਾ ਸੀ। ਪਹਿਲੀ ਗੱਲ ਤਾਂ ਇਹ ਹੈ, ਕੋਈ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਹੱਕ ਹੈ ਸਵਾਲ ਕਰਨ ਦਾ, ਪਰ ਇਹ ਕਿਸੇ ਪਾਰਟੀ ਪੱਖੋਂ ਉਹਨਾਂ ਨੂੰ ਸਵਾਲ ਨਹੀਂ ਸੀ ਕਰ ਰਹੇ। ਇਹ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ ਜਾਂ ਭਵਿੱਖ ਵਿੱਚ ਬੱਚਿਆਂ ਦਾ ਕੀ ਭਵਿੱਖ ਹੋਣਾ ਚਾਹੀਦਾ, ਉਹ ਸਵਾਲ ਕਰ ਰਹੇ ਸੀ। ਇੰਨਾ ਪੜ੍ਹਿਆ ਲਿਖਿਆ ਬੱਚਾ ਜਿਹੜਾ ਹੈ, ਇਹ ਵੀ ਮੈਂ ਦੁਨੀਆ ਨੂੰ ਦੱਸਣਾ ਚਾਹੁੰਦਾ ਕਿ ਚਲੋ ਬੱਚੇ ਅਨਪੜ੍ਹ ਵੀ ਸਾਡੇ ਕੋਲ ਹੈਗੇ ਨੇ, ਪਰ ਇਹ ਬੱਚਾ ਤਾਂ ਪੋਸਟ ਗ੍ਰੈਜੂਏਟ ਹੈ in computer science and MTech in IT। ਜਿਹੜਾ ਬੱਚਾ ਇੰਨਾ ਪੜ੍ਹਿਆ ਲਿਖਿਆ ਹੈ, ਉਹ ਭਲਾ ਕੋਈ ਐਸਾ ਸਵਾਲ ਕਿਉਂ ਕਰੇਗਾ ਕਿ ਜਿਹਦੀ ਤੁਕ ਨਾ ਬਣਦੀ ਹੋਵੇ? ਬਿਲਕੁਲ ਅਰਥ ਭਰਪੂਰ ਸਵਾਲ ਕੀਤੇ ਗਏ ਨੇ। ਔਰ ਮੈਂ ਇਹ ਗੱਲ ਪਰਾ ਚ ਖੜ ਕੇ ਬੇਨਤੀ ਕਰਦਾ ਕਿ ਜੇ ਇਸ ਬੱਚੇ ਨਾਲ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਇਸ ਸਵਾਲ ਦੇ ਉੱਤੇ, ਚਾਹੇ ਕੋਈ ਪਾਰਟੀ ਹੋਵੇ, ਚਾਹੇ ਕੋਈ ਇਨਸਾਨ ਹੋਵੇ ਤੇ ਚਾਹੇ ਕੋਈ ਚਾਰ ਪਾਰਟੀਆਂ ਮਿਲੀਆਂ ਹੋਣ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕੁਲਦੀਪ ਸਿੰਘ ਦੇ ਨਾਲ ਤੇ ਸਾਰੇ ਪਿੰਡ ਦੇ ਜਿਹੜੇ ਸੁਹਿਰਦ ਲੋਕ ਨੇ, ਉਹਨਾਂ ਦੇ ਨਾਲ ਬਰਾਬਰ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।